ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਵਾਰ ਮੈਂ ਸ਼੍ਰੀ ਰਾਮ ਕੰਪਨੀ ਦੀ vijeta ਛੱਬੀ ਮੂੰਗੀ ਲਾਈ ਆ, ਜੋ ਕਿ ਤੁਸੀਂ ਦੇਖ ਰਹੇ ਆ ਮੇਰੇ ਹੱਥ ਦੇ ਵਿੱਚ। ਇਹਨੂੰ ਫਲੀਆਂ ਜਿਹੜੀਆਂ ਬਹੁਤ ਵਧੀਆ ਗੁੱਛੇਦਾਰ ਲੱਗੀਆਂ ਹੋਈਆਂ ਤੇ ਫਲ ਬਹੁਤ ਸੋਹਣਾ ਵਾ। ਇਹਦੇ 'ਚ ਇੱਕ ਫਲੀ ਦੇ ਵਿੱਚ ਤਕਰੀਬਨ ਦਾਣੇ ਚੌਦਾਂ ਤੋਂ ਸੋਲਾਂ ਹੁੰਦੇ ਆ। ਤੇ ਪਰ ਇਹਦੇ ਇੱਕ ਗੱਲ ਬਹੁਤ ਵਧੀਆ ਲੱਗੀ ਸਾਨੂੰ ਵੀ ਇਹ ਜਿਹੜੀ ਇਹਦੀ ਫਲੀ ਆ, ਉਹ ਤਿੜਕਦੀ ਨਹੀਂ। ਤੇ ਇਹ ਜਿਵੇਂ ਆਪਾਂ ਇਸ ਤੋਂ ਪ੍ਰੋਪਰ ਫਲ ਲੈ ਸਕਦੇ ਹਾਂ, ਤਿੰਨ ਫਲ। ਜਿਵੇਂ ਅੱਗੇ ਆਮ ਮੂੰਗੀਆਂ ਦੇ ਵਿੱਚ ਆਉਂਦਾ ਹੈਗਾ ਕਿ ਪਹਿਲੇ ਫਲ ਆ ਜਿਹੜਾ ਉਹ ਕਿਰ ਜਾਂਦਾ, ਤੀਜੇ ਫਲ ਤੇ ਜਾ ਕੇ ਆਪਾਂ ਦੋ ਫਲ ਤੇ ਹੀ ਮੂੰਗੀ ਵੱਢ ਲੈਂਦੇ ਆ, ਪਰ ਇਹਦੇ ਤਿੰਨ ਫਲ ਪ੍ਰੋਪਰ ਲੈ ਸਕਦੇ ਆ, ਕੋਈ ਫਲੀ ਨਹੀਂ ਤਿੜਕਦੀ। ਤੁਸੀਂ ਦੇਖ ਸਕਦੇ ਆ ਮੇਰੇ ਹੱਥ ਦੇ ਵਿੱਚ ਇਹ ਪਹਿਲਾ ਫਲ ਪੂਰਾ ਵਧੀਆ ਪੱਕਿਆ ਹੋਇਆ, ਇਹ ਦੂਸਰਾ, ਤੀਜਾ, ਇਹ ਦੇਖੋ ਫਲ ਚੱਕ ਰਹੀ ਹੈ ਮੂੰਗੀ। ਇਹ ਮੂੰਗੀ ਮੇਰੀ ਇਸ ਵਾਰ ਦੇਖ ਲਓ ਤੁਸੀਂ, ਘੱਟੋ ਘੱਟ ਪਚਵੰਜਾ ਤੋਂ ਸੱਠ ਦਿਨ ਦੀ ਮੂੰਗੀ ਹੈ। ਕੋਈ ਇਹਨੂੰ ਪੀਲਾ ਰੋਗ ਨਹੀਂ, ਕੋਈ ਵੀ ਇਦਾਂ ਦੀ ਉਹ ਨਹੀਂਗਾ ਵੀ ਕੋਈ ਬੂਟਾ ਸੁੱਕਦਾ ਵਾ। ਹਰੇਵਾਈ ਪੂਰੀ ਵਧੀਆ ਵਾ, ਫਲ ਚੱਕ ਰਹੀ ਹੈ ਮੂੰਗੀ। ਇਸ ਵਾਰ ਜਾਣੀ ਦੀ ਸਾਨੂੰ ਤਕਰੀਬਨ ਝਾੜ ਵਧੀਆ ਔਸਤ ਦੇਊਗੀ। ਇਸ ਵਾਰ ਟੈਂਪਰੇਚਰ ਬਹੁਤ ਗਰਮ ਹੋਣ ਕਰਕੇ ਮੂੰਗੀਆਂ ਦੇ ਝਾੜ ਬਹੁਤ ਘੱਟ ਆ, ਪਰ ਇਸ ਵਾਰ ਅਸੀਂ ਇਸ ਦੇ ਤਿੰਨ ਫਲ ਲੈ ਰਹੇ ਹਾਂ। ਤਿੰਨਾਂ ਫਲਾਂ ਤੇ ਸਾਨੂੰ ਅੰਦਾਜ਼ਾ ਵੀ ਬਹੁਤ ਵਧੀਆ ਝਾੜ ਦੇਊਗੀ ਮੂੰਗੀ। ਪਰ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਇੱਕ ਵਾਰ vijeta ਛੱਬੀ ਜ਼ਰੂਰ ਲਵਾਓ ਤੇ ਵੱਧ ਤੋਂ ਵੱਧ ਮੁਨਾਫਾ ਕਮਾਓ।